ਉਹ ਕੀ ਹੋ ਗਿਆ?
ਤੁਹਾਡੇ ਯਾਰ ਸੂਏ ਤੇ ਨਾ ਮਾਲ ਬਾਹ ਤੇ
ਹੂੰ ਮੈਂ ਤਾਂ ਕੋ ਲੜਾਈ ਲਿਆ ਸੂਏ ਤੋਂ।
ਬਾਹ ਤੇ।
ਤੇ ਜੇ ਇਹੋ ਜਿਹਾ ਨਾ ਖੇ ਸਵਾਹ ਖਾਇਆ ਕਰੋ ਤੇਜ਼।
ਓਹੋ। ਹੂੰ ਤੈਨੂੰ ਕੀ ਲੱਗਦਾ ਵੀ ਇਹਦਾ ਕੋਈ ਫਾਇਦਾ ਨਹੀਂ?
ਲੈ, ਇਹਦਾ ਕੀ ਫਾਇਦਾ?
ਹੂੰ
ਇਹਦਾ ਕੀ ਫਾਇਦਾ? ਡਿੱਗ ਪਿਆ, ਸੱਟ ਖਾ ਲੈਣੀ ਸੀ।
ਤੈਨੂੰ ਪਤਾ ਨਹੀਂ ਸਾਡੇ ਭਾਈਚਾਰੇ ਦੀ ਇਹ ਸਮਾਜ ਨੂੰ ਕਿੰਨੀ ਦੇਣ ਆ।
ਕੀ ਦੇਣਾ ਯਾਰ?
ਜਿੰਨੀਆਂ ਖੋਜਾਂ ਹੋਈਆਂ
ਹੂੰ
ਉਹਨਾਂ ਚੋਂ ਜ਼ਿਆਦਾ ਖੋਜਾਂ ਸਾਡੇ ਭਾਈਚਾਰੇ ਨੇ ਕੀਤੀਆਂ।
ਕਿਹੜੀ ਖੋਜ ਕਰਤੀ ਇਹ ਹੋਈ?
ਤੂੰ ਨਿਆਣੇ ਹੁੰਦੇ ਨੇ ਪੜ੍ਹਿਆ ਵੀ ਧਰਤੀ ਘੁੰਮਦੀ ਆ?
ਹਾਂ, ਵੀਹ ਵਾਰੀ ਪੜ੍ਹਿਆ।
ਦੇਖੀ ਹੈ ਕਿਤੇ?
ਨਾ।
ਆਹ ਸੁੱਖੇ ਵਾਲੀ ਸੈਕਟ ਦਾ ਦੋ ਸੂਤੇ ਲਾ, ਤੈਨੂੰ ਹੁਣੇ ਘੁੱਕਦੀ ਦਿਸੂ।
ਹੂੰ
ਫਿਰ ਇਹ ਖੋਜ ਕਿਹਨੇ ਕੀਤੀ? ਸਾਡੇ ਭਾਈਚਾਰੇ ਦੇ ਬੰਦੇ ਨੇ ਕੀਤੀ। ਤੇ ਉਦੋਂ ਬਾਅਦ ਉਹ ਖੋਜ ਨਾਲ ਕਿੱਡੇ ਕਿੱਡੇ ਰਾਕਟ ਬਣ ਗਏ, ਕਿੱਡਾ ਕਿੱਡਾ ਕੁਛ ਹੋ ਗਿਆ।
ਅੱਛਾ, ਚੱਲ ਉਹ ਤਾਂ ਹੋ ਗਈ, ਚੱਲ ਉਹ ਮੰਨ ਲੈਂਦੇ ਆ ਖੋਜ ਕਰਤੀ। ਤੇ ਤੂੰ ਕੀ ਇਹੋ ਜਿਹਾ ਕਰਤਾ ਜਿਹੜਾ ਤੂੰ ਤੂੰ ਇਹ ਕੰਮ ਕਰਦਾ ਫਿਰਦਾ?
ਮੈਂ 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 ਵੀ ਮੈਂ ਵੀ ਰਿਸਰਚ ਕਰਦਾ, ਮੇਰੀਆਂ ਵੀ ਕਈ ਖੋਜਾਂ।
ਲੈ।
ਹਾਂ, ਮੈਂ ਹੁਣੇ ਹੁਣੇ ਇੱਕ ਖੋਜ ਕੀਤੀ ਆ
ਹੂੰ
ਬਈ ਜਿਹੜਾ ਸੁਰਗ ਆ ਨਾ, ਜਿੱਥੇ ਮਰ ਕੇ ਲੋਕ ਜਾਂਦੇ ਆ, ਉੱਥੇ ਡੋਡੇ ਫੁੱਲ ਮਿਲਦੇ ਆ।
ਹੂੰ ਹੂੰ ਲੈ, ਮਿਲਦੇ ਆ ਡੋਡੇ ਫੁੱਲ।
ਮੈਂ ਤੱਥਾਂ ਨਾਲ ਗੱਲ ਕਰੂੰਗਾ,
ਹੂੰ
ਪ੍ਰਮਾਣ ਨਾਲ ਗੱਲ ਕਰੂੰਗਾ। ਮੇਰੇ ਕੋਲ ਤਿੰਨ ਚਾਰ ਪ੍ਰਮਾਣ ਆ, ਤੂੰ ਝੂਠ ਨਹੀਂ ਕਰ ਸਕਦਾ। ਪਹਿਲੀ ਗੱਲ, ਜੇ ਉੱਥੇ ਡੋਡੇ ਨਾ ਮਿਲਦੇ ਹੋਣ,
ਹੂੰ
ਉਹਨੂੰ ਸੁਰਗ ਕੌਣ ਕਵੇ? ਦੂਜੀ ਗੱਲ,
ਹੂੰ
ਜਿੰਨਾ ਸਾਡਾ ਅਮਲੀ ਭਾਈਚਾਰਾ ਮਰ ਗਿਆ,
ਹੂੰ
ਜੇ ਉੱਥੇ ਡੋਡੇ ਨਾ ਮਿਲਦੇ ਹੁੰਦੇ ਵਾਪਸ ਨਾ ਆ ਜਾਂਦਾ। ਅਮਲੀ ਬੰਦਾ ਤਾਂ ਇੱਕ ਦਿਨ ਸਹੁਰੀ ਨਹੀਂ ਰਹਿੰਦਾ, ਨਾਲੇ ਕਿੰਨੀ ਇੱਜ਼ਤ ਹੁੰਦੀ ਆ, ਵਾਪਸ ਆ ਜਾਂਦਾ।
ਇਹ ਤਾਂ ਗੱਲ ਮੰਨਣ ਵਾਲੀ। ਹੂੰ
ਤੇ ਕਿੰਨਾ ਅਮਲੀ ਭਾਈਚਾਰਾ ਮਰਿਆ, ਕੋਈ ਵਾਪਸ ਆਇਆ? ਇਹਦਾ ਮਤਲਬ ਉੱਥੇ ਫੁੱਲ ਮਿਲਦੇ ਆ।
ਕੋਈ
ਤੀਜੀ ਗੱਲ ਜਿਹੜੀ ਸਭ ਤੋਂ ਵੱਡੀ ਆ,
ਹੂੰ
ਫਿਰ ਤੂੰ ਕਵੇਂਗਾ ਵੀ ਇਹ ਰਿਸਰਚ ਕਿਵੇਂ ਹੋ ਗਈ। ਸੂਰਜ ਤੇ ਚੰਦ ਦੋਨੇ ਡੋਡੇ ਫੁੱਲ ਖਾਂਦੇ।
ਹੂੰ ਹੂੰ, ਉਹ ਨਾ ਖਾਂਦੇ ਆ।
ਮੇਰੀ ਰਿਸਰਚ ਆ, ਮੈਂ ਤੈਨੂੰ ਇਹਦੇ ਵੀ ਪ੍ਰਮਾਣ ਦੇਵਾਂਗਾ। ਦੇਖ, ਸਿਆਲਾਂ ਦੇ ਦਿਨਾਂ 'ਚ ਜਦੋਂ ਧੁੰਦਾਂ ਪੈਂਦੀਆਂ ਹੋਣ, ਅਮਲੀ ਬੰਦੇ ਦੀ ਬੁੱਕਲ ਨਹੀਂ ਖੁੱਲਦੀ।
ਹਾਂ, ਉਹ ਬਾਰਾਂ ਵਜੇ ਕਾਇਮ ਹੁੰਦਾ।
ਤੇ ਸੂਰਜ ਦੀ ਖੁੱਲਦੀ ਆ?
ਉਹਦੀ ਵੀ ਨਹੀਂ ਖੁੱਲਦੀ।
ਮੀਂਹ ਕਣੀ ਵਾਲੇ ਦਿਨਾਂ 'ਚ ਅਮਲੀ ਬੰਦਾ ਬਾਹਰ ਨਹੀਂ ਨਿਕਲਦਾ।
ਹੂੰ।
ਸੂਰਜ ਨਿਕਲਦਾ?
ਨਹੀਂ ਨਿਕਲਦਾ।
ਤੇ ਫੇਰ ਗਰਮੀ ਦੇ ਦਿਨਾਂ 'ਚ ਦੁਪਹਿਰਾ ਹੋਵੇ ਹੋਇਆ, ਮਾਲ ਹੋਵੇ ਖਾਧਾ,
ਹੂੰ ਹੂੰ ਹੂੰ
ਅਮਲੀ ਦਾ ਮੂੰਹ ਲਾਲ ਹੁੰਦਾ ਤੇ ਸੂਰਜ ਦਾ ਹੁੰਦਾ ਨਹੀਂ?
ਹੂੰ ਹੁੰਦਾ।
ਦੋ ਹੀ ਚੀਜ਼ਾਂ ਲਾਚੜੀਆਂ ਹੁੰਦੀਆਂ, ਆਹ ਧਰਤੀ ਤੇ ਅਮਲੀ ਤੇ ਦੁਪਹਿਰੋਂ ਸੂਰਜ।
ਹੂੰ
ਦੱਸ, ਹੁੰਦਾ ਨਹੀਂ?
ਹੁੰਦਾ।
ਫਿਰ ਇੱਕ ਭਾਈਚਾਰੇ ਦੇ ਨਹੀਂ ਇਹ। ਜਿਵੇਂ ਜਿਵੇਂ ਰਾਤ ਹੋਊ,
ਹੂੰ
ਆਥਣ ਹੋਊ,
ਹੂੰ
ਅਮਲੀ ਬੰਦੇ ਦੇ ਵਿੱਚ ਸਹਿਜ ਅਵਸਥਾ ਆਈ ਜਾਊ, ਨਰਮਾਈ, ਦਿਆਲੂਪੁਣਾ ਆਉਂਦਾ ਕਿ ਨਹੀਂ ਆਉਂਦਾ?
ਹੂੰ ਹੂੰ
ਤੇ ਚੰਦ 'ਚ ਹੁੰਦਾ ਨਹੀਂ ਠਰਮਾ ਹੈਂ? ਦੱਸ, ਕਹਿ ਝੂਠ?
ਹੂੰ ਸਹੀ ਹੈ।
ਹੁਣ ਤੁਹਾਡੇ ਵਰਗੇ ਬੰਦੇ ਇੱਕ ਮਿੰਟ 'ਚ ਬੋਲ ਦਿੰਦੇ ਆ ਵੀ ਇਹ ਖੇ ਸਵਾ ਖਾਂਦੇ ਆ, ਅਬਲਾ ਸਬਲਾ ਖਾਂਦੇ ਆ, ਮਰ ਜਾਂਦੇ ਆ।
ਹੂੰ ਹੂੰ
ਇਹਦੇ ਪਿੱਛੇ ਵੀ ਲੌਜਿਕ ਆ।
ਹੂੰ
ਸਾਡਾ ਬੰਦਾ, ਸਾਡਾ ਭਾਈਚਾਰਾ ਹੀ ਤਾਂ ਹਾਂ ਇੰਨਾ ਚਲਿਆ ਗਿਆ।
ਹੂੰ
ਉਹ ਅਸਲ ਦੇ ਵਿੱਚ ਉੱਪਰ ਕਿਤੇ ਨਾ ਕਿਤੇ ਮੇਰੇ ਹਿਸਾਬ ਨਾਲ ਵੋਟਾਂ 'ਚ ਖੜ ਗਏ ਆ।
ਅੱਛਾ।
ਤਾਂ ਹਾਂ, ਉਹ ਆਪਦਾ ਵੋਟ ਬੈਂਕ ਵਧਾਉਣ ਦੀ ਖਾਤਰ ਜ਼ਿਆਦਾ ਅਮਲੀ ਭਾਈਚਾਰੇ ਨੂੰ ਉੱਥੇ ਸੱਦ ਰਹੇ ਆ, ਪੀ ਆਰ ਦਵਾ ਰਹੇ ਆ ਉੱਥੋਂ ਦੀ।
ਹੂੰ ਤਾਂ ਸੱਦ ਰਹੇ।
ਇਹ ਤਾਂ ਤੇਰੇ ਸਾਹਮਣੇ ਆ, ਸਾਡੇ ਭਾਈਚਾਰੇ ਦੀ ਤਾਂ ਹਾਂ ਸਰਕਾਰ ਬਣ ਜਾਣੀ। ਤੇ ਹੁਣ ਤੂੰ ਮੈਨੂੰ ਦੱਸ, ਇਹ ਰਿਸਰਚ ਕਿਸੇ ਹੋਰ ਬੰਦੇ ਨੇ ਕੀਤੀ?
ਹੂੰ ਨਾ।
ਇਹ ਸਾਡੇ ਭਾਈਚਾਰੇ ਦੇ ਨਾਂ ਲੱਗੂ ਕਿ ਨਹੀਂ ਲੱਗੂ?
ਬਿਲਕੁਲ ਲੱਗੂ।
ਲੈ ਚੰਗੋ, ਫਿਰ ਮੈਂ ਜਾਣਾ ਹੈ।
ਹੁਣ ਤੂੰ ਕੀ ਕਰਨਾ ਜਾ ਕੇ?
ਮੈਂ ਮੇਰਾ ਇਰਾਦਾ ਵੀ ਸੂਏ ਤੇ ਮੈਂ ਹੋਰ ਦੋ ਕਿੱਲੇ ਗੇੜੇ ਦੇਵਾਂ, ਹੋ ਸਕਦਾ ਮੈਂ ਹੋਰ ਕੋਈ ਰਿਸਰਚ ਕਰ ਲਾਂ, ਕੋਈ ਸਮਾਜ ਦੇ ਕੰਮ ਹੀ ਆ ਜੇ।